ਅੱਜ 23 ਮਾਰਚ ਦੇ ਸ਼ਹੀਦ, ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰਾਂ ਦਾ ਸ਼ਹੀਦੀ ਦਿਹਾੜਾ ਹੈ। ਆਪਣੀਆਂ ਗੱਲਾਂ ਆਪਾਂ ਰੋਜ਼ ਕਰਨੀਆਂ ਨੇ ਤੇ ਕਰਦੇ ਵੀ ਰਵਾਂਗੇ। ਆਓ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜੁੜ ਕੇ ਆਪਾਂ 2 ਕੁ ਘੰਟੇ ਜਿਹੜੇ ਨਾਟਕ ਕਰਨੇ ਆ, ਕੋਰੀਓਗ੍ਰਾਫੀਆਂ ਕਰਨੀਆਂ ਤੇ ਕੁਝ ਗੱਲਾਂ ਕਰਨੀਆਂ ਵਿੱਚੋਂ ਵਿੱਚੋਂ ਦੀ, ਉਹਨਾਂ ਦੀ ਯਾਦ ਵਿੱਚ ਜੁੜ ਕੇ ਜਿਹੜਾ ਸਤਸੰਗ ਹੋ ਰਿਹਾ, ਮੈਂ ਕਹੂੰਗਾ ਉਹ ਗੱਲਾਂ ਆਪਾਂ ਆਓ ਰਲ ਮਿਲ ਕੇ ਬੈਠ ਕੇ ਇੱਕ ਦੂਜੇ ਦੀਆਂ ਸੁਣੀਏ। ਤੇ ਅਸੀਂ ਜਿਹੜੀ ਕੋਰੀਓਗ੍ਰਾਫੀ ਕਰਨ ਲੱਗੇ ਹਾਂ, ਸਭ ਤੋਂ ਪਹਿਲਾਂ ਇਹ ਸਿਰਫ ਸ਼ਰਧਾਂਜਲੀ ਆ ਉਹਨਾਂ 23 ਮਾਰਚ ਦੇ ਸ਼ਹੀਦਾਂ ਨੂੰ, ਜਿਨ੍ਹਾਂ ਨੇ ਅੱਜ ਦੇ ਦਿਨ 23 ਮਾਰਚ 1931 ਨੂੰ ਲਾਹੌਰ ਜੇਲ੍ਹ ਦੇ ਅੰਦਰ ਫਾਂਸੀ ਦੇ ਤਖਤੇ ਦੇ ਉੱਤੇ ਜਿਨ੍ਹਾਂ ਨੂੰ ਲਟਕਾ ਦਿੱਤਾ ਗਿਆ ਅੰਗਰੇਜ਼ਾਂ ਦੀ ਸਰਕਾਰ ਵੱਲੋਂ, ਤੇ ਆਪਣਾ ਪੁਰਾਣਾ ਜ਼ਿਲ੍ਹਾ ਫਿਰੋਜ਼ਪੁਰ, ਉੱਥੇ ਲਿਆ ਕੇ ਉਹਨਾਂ ਦੀਆਂ ਲਾਸ਼ਾਂ ਨੂੰ ਟੁਕੜੇ ਕਰਕੇ ਮਿੱਟੀ ਦਾ ਤੇਲ ਛਿੜਕ ਕੇ ਅੱਗ ਲਾ ਦਿੱਤੀ ਸੀ ਅੱਜ ਦੇ ਦਿਨ। ਹੁਣ ਇਸ ਵੇਲੇ 9 ਵੱਜਣ ਵਾਲੇ ਨੇ ਤੇ ਇਦੋਂ 2 ਘੰਟੇ ਪਹਿਲਾਂ, ਜਾਣੀ 7 ਵਜੇ, 7 ਵਜੇ ਉਹਨਾਂ ਦਾ ਹਨੇਰੇ ਦੇ ਵਿੱਚ ਲਿਆ ਕੇ ਸੰਸਕਾਰ ਕੀਤਾ ਸੀ ਇੱਥੇ ਫਿਰੋਜ਼ਪੁਰ ਦੇ ਪਰਲੇ ਪਾਸੇ। ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਆਪਾਂ ਜੁੜੇ ਆਂ ਤੇ ਜੇ ਇੱਥੇ ਬੈਠ ਕੇ ਸਟੇਡੀਅਮ ਦੇ ਵਿੱਚ ਆ ਕੇ ਸਟੇਜ ਦੇ ਸਾਹਮਣੇ ਬੈਠ ਕੇ ਵੀ ਆਪਾਂ ਆਪਣੀਆਂ ਗੱਲਾਂ ਕਰਾਂਗੇ ਤਾਂ ਮੈਨੂੰ ਲੱਗਦਾ ਇਹ ਚੰਗੀ ਗੱਲ ਹੀ ਹੋਏਗੀ। ਤੇ ਮੈਂ ਕਿੰਨੀ ਦੂਰੋਂ ਚੱਲ ਕੇ ਆਇਆ, ਮੈਂ ਜ਼ੀਰੇ ਤੋਂ ਚੱਲ ਕੇ ਆਇਆ, ਟੀਮ ਲੈ ਕੇ ਆਇਆ ਤੇ ਚੱਕ ਸੈਦੋਕੇ ਨਾਲ ਮੇਰਾ ਖਾਸ ਕਿਸਮ ਦਾ ਰਿਸ਼ਤਾ ਇੱਕ। ਅੱਜ ਤੋਂ 40 ਸਾਲ ਪਹਿਲਾਂ ਮੈਂ ਇੱਥੇ ਪੜ੍ਹਾਉਂਦਾ ਹੁੰਦਾ ਸੀ। ਤੁਹਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚੋਂ ਮੈਂ ਤਨਖਾਹ ਲੈਣ ਆਉਂਦਾ ਹੁੰਦਾ, ਪੜ੍ਹਾਉਂਦਾ ਮੈਂ ਕੱਚੇ ਕਾਲੇ ਵਾਲੇ ਸੀ। ਤੇ ਮੇਰਾ ਬਹੁਤ ਖਾਸ ਕਿਸਮ ਦਾ ਰਿਸ਼ਤਾ ਕੱਚੇ ਕਾਲੇ ਵਾਲੇ, ਜਲਾਲਾਬਾਦ ਵਾਲੇ, ਚੱਕ ਸੈਦੋਕੇ ਵਾਲੇ ਜਦੋਂ ਮੈਨੂੰ ਆਵਾਜ਼ ਮਾਰਦੇ ਆ, ਮੈਨੂੰ ਐਂ ਲੱਗਦਾ ਹੁੰਦਾ, ਕਿਉਂਕਿ ਮੈਂ ਉਦੋਂ ਨੌਜਵਾਨ ਸੀ ਜਦੋਂ ਮੈਂ ਇੱਥੇ ਪੜ੍ਹਾਉਂਦਾ ਹੁੰਦਾ ਸੀ। ਕੱਚੇ ਕਾਲੇ ਵਾਲੇ ਤੋਂ ਚੱਲ ਕੇ ਮੈਂ ਸਾਈਕਲ ਦੇ ਉੱਤੇ ਚੱਕ ਸੈਦੋਕੇ ਆਉਂਦਾ। ਇੱਥੇ ਉਸ ਵੇਲੇ ਹੈੱਡਮਾਸਟਰ ਕਿਰਪਾਲ ਸਿੰਘ ਹੁੰਦੇ ਸੀ ਮੁਕਤਸਰ ਵਾਲੇ। ਬਾਅਦ ਦੇ ਵਿੱਚ ਇੱਥੇ ਜਸਰਾਜ ਗਰੋਵਰ ਜਲਾਲਾਬਾਦ ਵਾਲੇ ਉਹ ਹੈੱਡ ਬਣੇ ਇੱਥੇ। ਗੁਰਨਾਮ ਸਿੰਘ ਮੁਕਤਸਰ ਇੱਥੇ ਪੜ੍ਹਾਉਂਦੇ ਹੁੰਦੇ ਸੀ, ਅਜੀਤ ਸਿੰਘ ਪੜ੍ਹਾਉਂਦੇ ਹੁੰਦੇ ਸੀ। ਜਿਹੜੇ ਇੱਥੇ ਮੁੰਡੇ ਬੈਠੇ ਐ, ਮੈਨੂੰ ਪਤਾ ਉਹਨਾਂ ਮੁੰਡਿਆਂ ਦੀਆਂ ਵੀ ਦਾੜ੍ਹੀਆਂ ਚਿੱਟੀਆਂ ਹੋਣਗੀਆਂ ਜਿਹੜੇ ਇੱਥੇ ਉਦੋਂ ਪੜ੍ਹਦੇ ਸੀ। ਤੇ ਇੱਥੇ ਮੈਂ ਉਦੋਂ ਆਉਂਦਾ ਹੁੰਦਾ ਸੀ ਇਸ ਸਕੂਲ ਦੇ ਵਿੱਚ ਤੁਹਾਡੇ। ਤੇ ਇਸ ਕਰਕੇ ਮੈਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਕਰਨ ਆਇਆ, ਮੈਂ ਇੱਕ ਗੱਲ ਕਹਿਣਾ ਹੁੰਨਾ, ਮੇਰੀ ਮੈਡਮ ਮੇਰੇ ਨਾਲ ਹੈ। ਮੈਡਮ ਕਹਿੰਦੀ, ਤੁਸੀਂ ਤਾਂ ਚੱਕ ਸੈਦੋਕੇ ਨੂੰ ਐਂ ਭੱਜਦੇ ਹੋ, ਜਲਾਲਾਬਾਦ ਨੂੰ ਐਂ ਜਾਂਦੇ ਹੋ ਜਿਵੇਂ ਕੁੜੀ ਪੇਕਿਆਂ ਨੂੰ ਜਾਂਦੀ ਹੁੰਦੀ ਹੈ। ਮੈਂ ਕਿਹਾ, ਹਾਂ, ਮੈਨੂੰ ਓਨਾ ਹੀ ਚਾਅ ਹੁੰਦਾ ਹੈ ਜਿਵੇਂ ਇੱਕ ਕੁੜੀ ਨੂੰ, ਵਿਆਹੀ ਹੋਈ ਕੁੜੀ ਨੂੰ ਆਪਦੇ ਪੇਕੇ ਜਾਣ ਦਾ ਚਾਅ ਹੁੰਦਾ ਹੈ। ਮੈਨੂੰ ਚੱਕ ਸੈਦੋਕੇ, ਜਲਾਲਾਬਾਦ, ਚੱਕ ਬੈਰੋਕੇ ਤੇ ਕੱਚੇ ਕਾਲੇ ਵਾਲੇ, ਪੱਕੇ ਕਾਲੇ ਵਾਲੇ ਆਉਣ ਦਾ ਇੰਨਾ ਹੀ ਚਾਅ ਹੁੰਦਾ ਜਿੰਨੇ ਕੁੜੀਆਂ ਨੂੰ, ਵਿਆਹੀਆਂ ਕੁੜੀਆਂ ਨੂੰ ਪੇਕੇ ਜਾਣ ਦਾ ਚਾਅ ਹੁੰਦਾ, ਇੰਨਾ ਚਾਅ ਹੁੰਦਾ ਮੈਨੂੰ। ਤੇ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਇਹ ਕਰਨੀ ਚਾਹੁੰਦਾ ਵੀ ਜਦੋਂ ਇੰਨੇ ਚਾਅ ਨਾਲ ਬੰਦਾ ਆਇਆ ਹੋਵੇ ਪਿੰਡ ਦੇ ਵਿੱਚ, ਤੇ ਉਹਦੀਆਂ ਗੱਲਾਂ ਸੁਣਨ ਵਾਸਤੇ ਆਰਾਮ ਨਾਲ ਬੈਠ ਜਾਣਾ ਚਾਹੀਦਾ ਹੈ। ਜਿਵੇਂ ਕੁੜੀ ਪੇਕਿਆਂ ਤੋਂ ਆਉਂਦੀ ਹੈ, ਉਹਦੇ ਨਾਲ ਬੈਠ ਕੇ ਗੱਲਾਂ ਕਰਦੇ ਹਾਂ ਆਪਾਂ, ਉਹੀ ਗੱਲਾਂ ਆਪਾਂ ਇੱਥੇ ਬੈਠ ਕੇ ਕਰਨੀਆਂ। ਸੋ ਬੇਨਤੀ ਹੈ ਕਿ ਆਪਣੀਆਂ ਗੱਲਾਂ ਬੰਦ ਕਰੋ, ਇੱਥੇ ਆ ਕੇ ਪੰਡਾਲ ਦੇ ਵਿੱਚ ਜੰਮ ਕੇ ਬੈਠ ਜਾਓ। ਤੇ ਪਹਿਲੀ ਕੋਰੀਓਗ੍ਰਾਫੀ ਹੈ ਜਿਹੜੀ 23 ਮਾਰਚ ਦੇ ਸ਼ਹੀਦ, ਸ਼ਹੀਦ ਭਗਤ ਸਿੰਘ। ਛੋਟੇ ਛੋਟੇ ਬੱਚੇ ਬੈਠੇ ਆ, ਹੁਣ ਭਾਵੇਂ ਉਹ ਪਾਠ ਸਿਲੇਬਸ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ, ਪਰ ਜਿਹੜੇ ਵੱਡੇ ਮੁੰਡੇ ਕੁੜੀਆਂ ਇੱਥੇ ਬੈਠੇ ਆ, ਜਿਨ੍ਹਾਂ ਨੇ ਚੌਥੀ ਪੰਜਵੀਂ ਜਮਾਤ ਦੇ ਪੰਜਾਬੀ ਦੀ ਕਿਤਾਬ ਦੇ ਵਿੱਚ ਇਹ ਪਾਠ ਪੜ੍ਹਿਆ ਹੋਣਾ, ਦਮੂਖਾਂ ਬੀਜਣ ਵਾਲਾ। ਸਰਕਾਰਾਂ ਨੇ ਬੇਈਮਾਨੀ ਕੀਤੀ ਕਿ ਭਗਤ ਸਿੰਘ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਲੋਕਾਂ ਦੇ ਸਾਹਮਣੇ। ਪੰਜਵੀਂ ਜਮਾਤ ਦੇ ਬੱਚਿਆਂ ਦੇ ਮਨ ਦੇ ਉੱਤੇ ਉੱਕਰ ਦਿੱਤਾ, ਲਿਖ ਦਿੱਤਾ ਕਿ ਭਗਤ ਸਿੰਘ ਤਾਂ ਦਮੂਖਾਂ ਨਾਲ ਖੇਡਦਾ ਹੁੰਦਾ ਸੀ, ਏਦੂੰ ਗਾਂਹ ਕੋਈ ਗੱਲ ਨਹੀਂ ਸੀ ਕਰਦਾ, ਉਹ ਦਮੂਖਾਂ ਨਾਲ ਖੇਡਦਾ ਸੀ। ਅੰਗਰੇਜ਼ਾਂ ਦੀ ਸਰਕਾਰ ਨੇ ਉਹਨੂੰ ਅੱਤਵਾਦੀ ਕਹਿ ਕੇ ਕਿ ਇਹਨੇ ਸਾਡਾ ਇੱਕ ਪੁਲਿਸ ਅਫਸਰ ਮਾਰਿਆ ਸਾਂਡਰਸ, ਉਹਦੇ ਕਤਲ ਕੇਸ ਦੇ ਵਿੱਚ ਉਹਨੂੰ ਫਾਂਸੀ ਦੇ ਦਿੱਤੀ। ਔਰ ਅੱਜ ਕੱਲ੍ਹ ਇੱਥੇ ਕੁਝ ਹੋਰ ਲੀਡਰ ਵੀ ਤੁਰੇ ਫਿਰਦੇ ਐ, ਜਿਹੜੇ ਐਮਪੀ ਬਣ ਗਏ ਦੋ ਦੋ ਵਾਰੀ, ਤਿੰਨ ਤਿੰਨ ਵਾਰੀ, ਉਹ ਕਹਿੰਦੇ ਫਿਰਦੇ ਕਿ ਭਗਤ ਸਿੰਘ ਅੱਤਵਾਦੀ ਸੀ। ਬਾਈ, ਉਹ ਤਾਂ ਕਹਿਣਗੇ, ਤੁਹਾਨੂੰ ਉਹਨਾਂ ਦੀ ਗੱਲ ਸੱਚ ਵੀ ਲੱਗੂਗੀ ਜੇ ਤੁਸੀਂ ਆ ਬੈਠ ਕੇ ਗੱਲਾਂ ਨਹੀਂ ਸੁਣੋਗੇ ਕਿ ਗੱਲਾਂ ਕੀ ਸੀ। ਤੇ ਅੱਜ ਅਸੀਂ ਇਹ ਗੱਲ ਇੱਥੇ ਸਾਬਤ ਕਰਾਂਗੇ। ਭਗਤ ਸਿੰਘ ਦੀ ਜ਼ਿੰਦਗੀ ਦੇ ਉੱਤੇ ਨਾਟਕ ਵੀ ਹੋਣਾ ਹੈ, ਛਿਪਣ ਤੋਂ ਪਹਿਲਾਂ। ਛਿਪਦਾ ਤਾਂ ਸੂਰਜ ਹੁੰਦਾ ਨਾ। ਤੇ ਜਿਹੜੇ ਬੰਦੇ ਨੇ ਨਾਟਕ ਲਿਖਿਆ, ਦਮਿੰਦਰ ਦਮਨ ਨੇ, ਮੈਂ ਉਹਨੂੰ ਪੁੱਛਿਆ ਕਿ ਦਮਨ ਸਾਹਿਬ, ਤੁਸੀਂ ਇਹ ਨਾਟਕ ਦਾ ਨਾਂ ਛਿਪਣ ਤੋਂ ਪਹਿਲਾਂ ਕਿਉਂ ਰੱਖਿਆ? ਮੈਨੂੰ ਕਹਿਣ ਲੱਗਿਆ, Meghraj Ralla, ਜਿੱਦੇ ਭਗਤ ਸਿੰਘ ਨੂੰ ਫਾਂਸੀ ਹੋਈ ਸੀ ਨਾ, ਉਹਦੀ ਮੌਤ ਹੋਈ ਸੀ, ਹਿੰਦੁਸਤਾਨ ਦੇ ਲੋਕਾਂ ਨੂੰ ਐਂ ਲੱਗਿਆ ਸੀਗਾ ਜਿਵੇਂ ਸੂਰਜ ਛਿਪ ਗਿਆ ਹੋਵੇ। ਭਗਤ ਸਿੰਘ ਸੂਰਜ ਵਰਗਾ ਦਗਦਾ ਨੌਜਵਾਨ ਸੀ ਬੁੱਧੀ ਪੱਖੋਂ, ਇਹ ਨਹੀਂ ਕਿ ਚਿਹਰੇ ਦੇ ਪੱਖ ਤੋਂ ਵੀ ਸੁਨੱਖਾ ਨੌਜਵਾਨ ਸੀ, ਪਰ ਜਿਵੇਂ ਸਿਆਣੇ ਕਹਿੰਦੇ ਕਿ handsome is that handsome does, ਸੋਹਣਾ ਤਾਂ ਉਹ ਹੁੰਦਾ ਹੈ ਜਿਹੜਾ ਸੋਹਣੇ ਕੰਮ ਕਰਦਾ ਹੋਵੇ। ਭਗਤ ਸਿੰਘ ਕੰਮ ਸੋਹਣੇ ਕਰਦਾ ਸੀ, ਇਸ ਕਰਕੇ ਉਹਨੂੰ ਸੂਰਜ ਕਿਹਾ ਗਿਆ। ਉਹਦੀ ਵਿਚਾਰਧਾਰਾ ਸੂਰਜ ਵਾਂਗੂ ਦਗਦੀ ਸੀ, ਇਸ ਕਰਕੇ ਜਦੋਂ ਉਹਦੀ ਮੌਤ ਹੋਈ, ਉਹਨੂੰ ਫਾਂਸੀ ਲਾ ਦਿੱਤਾ ਗਿਆ। ਉਸ ਵੇਲੇ ਹਿੰਦੁਸਤਾਨ ਦੇ ਲੋਕਾਂ ਨੇ ਕਿਹਾ, ਅੱਜ ਸੂਰਜ ਛਿਪ ਗਿਆ। ਤੇ ਅਸੀਂ ਸੂਰਜ ਛਿਪਣ ਤੋਂ ਪਹਿਲਾਂ, ਉਹ ਨਾਟਕ ਦਾ ਨਾਇਕ ਛਿਪਣ ਤੋਂ ਪਹਿਲਾਂ, ਭਗਤ ਸਿੰਘ ਜਾਣੀ ਫਾਂਸੀ ਚੜ੍ਹਨ ਤੋਂ ਪਹਿਲਾਂ, ਉਹਦੇ ਵਿਚਾਰਾਂ ਦਾ ਜਿਹੜਾ ਪ੍ਰਵਾਹ ਹੈ, ਉਹ ਇਸ ਨਾਟਕ ਦੇ ਰਾਹੀਂ ਤੁਸੀਂ ਵੇਖੋਗੇ। ਤੇ ਹੁਣ ਅਸੀਂ ਸ਼ਰਧਾਂਜਲੀ ਵਜੋਂ ਪੂਰੇ 5 ਮਿੰਟ ਇੱਕ ਗੀਤ ਹੈ, ਉਹ ਡਾਕਟਰ ਜਗਤਾਰ ਦੀ ਗਜ਼ਲ ਹੈ। ਜਿਹੜੇ ਪੜ੍ਹੇ ਲਿਖੇ ਲੋਕ ਹੈ, ਗਜ਼ਲਾਂ ਸੁਣਦੇ ਹੈ, ਪੜ੍ਹਦੇ ਹੈ, 12ਵੀਂ ਜਮਾਤ ਦੇ ਸਿਲੇਬਸ 'ਚ ਵੀ ਹੈ ਇਹ, ਇਲੈਕਟਿਵ ਪੰਜਾਬੀ ਸਬਜੈਕਟ ਜਿਹੜੇ ਬੱਚੇ ਪੜ੍ਹਦੇ ਹੈ। ਡਾਕਟਰ ਜਗਤਾਰ ਦੀ ਗਜ਼ਲ ਇਹ ਸਿਲੇਬਸ ਦੇ ਵਿੱਚ ਹੈ। ਹਰ ਮੋੜ ਤੇ ਸਲੀਬਾਂ, ਹਰ ਪਹਿਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ। ਇਹ ਗੱਲ ਕੌਣ ਕਹਿੰਦਾ ਹੈ? ਇੱਕ ਕ੍ਰਾਂਤੀਕਾਰੀ ਨੌਜਵਾਨ, ਜਿਵੇਂ ਅੱਜ ਭਗਤ ਸਿੰਘ ਹੈ।
ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ। ਭਗਤ ਸਿੰਘ, ਸਲੀਬ ਆ ਹੁੰਦੀ ਹੈ ਫਾਂਸੀ, ਸਲੀਬਾਂ ਸੂਲੀ ਤੇ ਟੰਗ ਦੇਣਾ, ਫਾਂਸੀ ਚਾੜ੍ਹ ਦੇਣਾ। ਜਿਹੜੇ ਕ੍ਰਾਂਤੀਕਾਰੀ ਲੋਕ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਹੈ ਇਸ ਫਾਂਸੀ ਦੇ ਰੱਸੇ ਤੇ ਲਟਕਣਾ ਪਏਗਾ ਇੱਕ ਦਿਨ, ਪਰ ਉਹ ਡਰਦੇ ਨਹੀਂ ਹੁੰਦੇ, ਪਰ ਉਹ ਝੁਕਦੇ ਨਹੀਂ ਹੁੰਦੇ, ਉਹ ਰੁਕਦੇ ਨਹੀਂ ਹੁੰਦੇ। ਉਹ ਲਗਾਤਾਰ ਤੁਰੇ ਜਾਂਦੇ ਨੇ ਆਪਣੀ ਮੰਜ਼ਿਲ ਵੱਲ, ਠੋਕਰਾਂ ਮਾਰਦੇ ਸਾਰੀਆਂ ਮੁਸ਼ਕਲਾਂ ਨੂੰ, ਤੇ ਜਾ ਕੇ ਫਿਰ ਉਹ ਫਾਂਸੀ ਦਾ ਰੱਸਾ ਚੁੰਮ ਲੈਂਦੇ ਨੇ। ਕ੍ਰਾਂਤੀ ਨੂੰ ਪਿਆਰ ਕਰਦੇ ਨੇ, ਕ੍ਰਾਂਤੀ ਜਿਹਨੂੰ ਇਨਕਲਾਬ ਕਿਹਾ ਜਾਂਦਾ ਹੈ। ਕਈ ਇੱਥੇ ਨਕਲੀ ਲੋਕ ਵੀ ਤੁਰੇ ਫਿਰਦੇ ਆ, ਜਿਹੜੇ ਕਰਦੇ ਇਨਕਲਾਬ ਜਿੰਦਾਬਾਦ, ਇਹੋ ਜਿਹੇ ਨਾਅਰੇ ਲਾਉਂਦੇ ਆ। ਇਨਕਲਾਬ ਨੂੰ ਨਹੀਂ ਕਹਿਣਾ ਆਉਂਦਾ, ਇਨਕਲਾਬ ਹੀ ਦੱਸਦੇ ਹੁੰਦੇ ਆ ਉਹ। ਤੇ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਕ੍ਰਾਂਤੀ ਨੂੰ ਪਿਆਰ ਕਰਨ ਵਾਲੇ ਜਿਹੜੇ ਕ੍ਰਾਂਤੀਕਾਰੀ ਹੁੰਦੇ ਆ ਨਾ, ਉਹ ਕ੍ਰਾਂਤੀਕਾਰੀ ਲੋਕ ਜਿਹੜੇ ਹੁੰਦੇ ਨੇ, ਉਹ ਕ੍ਰਾਂਤੀ ਨਾਲ ਗੱਲਾਂ ਕਿਵੇਂ ਕਰਦੇ ਆ, ਉਹ ਕ੍ਰਾਂਤੀ ਨੂੰ ਕੀ ਕਹਿੰਦੇ ਆ, ਇਸ ਗਜ਼ਲ ਦੇ ਜਿਹੜੇ ਬੋਲ ਨੇ ਉਹਨੂੰ ਧਿਆਨ ਨਾਲ ਸੁਣਿਓ। ਇੱਕ ਕ੍ਰਾਂਤੀਕਾਰੀ ਸਲੀਬ ਨੂੰ, ਕ੍ਰਾਂਤੀ ਨੂੰ ਕਹਿ ਰਿਹਾ ਹੈ ਕਿ ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ। ਤੇ ਨਾਲ ਦੀ ਨਾਲ ਉਹਨਾਂ ਸ਼ਹੀਦਾਂ ਵੱਲੋਂ ਕਹੇ ਗਏ ਉਹ ਬੋਲ ਕਿ ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਦੇ ਦਿਲਾਂ ਚੋਂ ਨਾ ਭੁਲਾ ਦੇਣਾ। ਇਹ ਵੀ ਕਰਤਾਰ ਸਿੰਘ ਸਰਾਭੇ ਹੋਰੀਂ ਤੇ ਹੋਰ ਸ਼ਹੀਦਾਂ ਦੇ ਮੂੰਹੋਂ ਨਿਕਲੇ ਹੋਏ ਸ਼ਬਦ ਨੇ। ਤੇ ਮੈਂ ਤੁਹਾਨੂੰ ਚੱਕ ਸੈਦੋਕੇ ਦੇ ਸਾਰੇ ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ, ਨੌਜਵਾਨਾਂ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਸਲਾਮ ਕਰਦਾ, ਸਲੂਟ ਕਰਦਾ ਕਿ ਤੁਸੀਂ 23 ਮਾਰਚ ਦੇ ਦਿਹਾੜੇ ਦੇ ਉੱਤੇ 23 ਮਾਰਚ ਦੇ ਸ਼ਹੀਦਾਂ ਨੂੰ ਯਾਦ ਕੀਤਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਹੁਣ ਆਓ ਦੇਖੀਏ ਕੋਰੀਓਗ੍ਰਾਫੀ ਸ਼ਰਧਾਂਜਲੀ ਵਜੋਂ ਜਿਹੜੀ 5 ਮਿੰਟ ਦੀ ਹੈ, ਸਲੀਬਾਂ।